ਬੈਠੇ ਡੈਡੀ?
ਹਾਂਜੀ ਹਾਂਜੀ ਪੁੱਤ।
ਆ ਗਿਆ ਮਾੜਾ ਜਿਹਾ ਹੱਥ ਧੋ ਕੇ।
ਚੱਲ ਯਾਰ ਮੈਨੂੰ ਤੇ ਇਹ ਆ ਵੀ ਆਰੇ ਲੱਗਾ ਵਾ, ਆਣ ਕੇ ਕੰਮ ਤੋਂ ਰੋਟੀ ਪਾਣੀ ਖਾਊਗਾ ਤੇ ਜਾ ਕੇ ਫੇਰ ਲੱਗੂਗਾ। ਤੇ ਹੁਣ ਕੀ ਕਵਾਂ?
ਉਹੀ ਗੱਲ।
ਚੱਲ ਹੁਣ ਕੰਮ ਖੋਲਿਆ ਵਾ ਤੇ ਕਿੰਨਾ ਖੁਸ਼ ਵਾ ਵੀ ਡੈਡੀ ਜੀ ਆਉਣ ਡੇ ਗਾਗੂ।
ਆਪਣੇ ਕਰੀ।
2 1 2 1।
ਮੇਰੀ ਗੱਲ ਸੁਣ। ਮਾਸਟਰ ਇਦਾਂ ਨਹੀਂ ਸੀਨ ਹੋਣਾ ਯਾਰ, ਤੁਹਾਨੂੰ ਜਾਣਾ ਪੈਣਾ।
ਅੱਛਾ, ਮੈਨੂੰ ਜਾਣਾ ਪੈਣਾ, ਮੈਂ ਚੱਲ ਜਾਣਾ ਲਾਗੋਂ ਭਰਾ।
3 2 1।
ਚੱਲ ਯਾਰ ਮੈਨੂੰ ਇਹ ਆ ਵੀ ਆਪਣਾ ਕੰਮ ਖੋਲਿਆ, ਆਰੇ ਲੱਗ ਗਿਆ ਵਾ। ਚੱਲ ਬਣਦੀ ਤੇ ਹੈਗੀ ਸੀ, ਚੱਲ ਮੈਨੂੰ ਇਹ ਆ ਵੀ ਚੱਲ ਉਹ ਵੀ ਆਰੇ ਲੱਗ ਗਿਆ ਵਾ, ਤੁਸੀਂ ਦੋਵੇਂ ਜੀ ਉਧਰ ਨੂੰ ਚੱਲ ਜਾਂਦੇ ਜੇ ਤੇ ਚੱਲ ਉਹ ਵੀ ਆਪਣਾ ਕੰਮ ਖੋਲ ਕੇ ਬਹਿ ਗਿਆ, ਚੱਲ ਵਧੀਆ ਕੀਤਾ ਵਾ।
ਅੱਗੋਂ ਪਿੱਛੋਂ ਅੱਗੇ ਇੱਕ ਮਿੰਟ।
2 1।
ਚੱਲ ਪੁੱਤ ਉਹਨੇ ਵਧੀਆ ਕੀਤਾ ਵਾ। ਤੇ ਗੱਲ ਫਿਰ ਮੈਂ ਦੋਵਾਂ ਦੀ ਕਰਨ ਡਿਆ, ਮੈਂ ਕਿਹਾ ਜੇ ਉਹ ਤੁਸੀਂ ਚੱਲ ਜਾਂਦੇ ਡਿਊਟੀ ਤੇ, ਤੇ ਜੇ ਉਹਨੇ ਇਹ ਕੰਮ ਖੋਲਿਆ ਤੇ ਆਖਰਕਾਰ ਆ ਗਈ ਆ।
ਤੇ ਘਰ ਸਲਾਹ ਕਰਨ ਦਾ ਫਰਜ਼ ਨਹੀਂ ਹੈਗਾ ਆਖਰ ਤੇ ਨਹੀਂ ਆਈ।
ਕੀ ਬਚਣਾ ਉਹਨਾਂ ਚੋਂ?
ਉਹਨੂੰ ਪਤਾ ਹੀ ਆ, ਜੇ ਉਹਨਾਂ ਨੂੰ ਖਾਲ ਫੀਡ ਪਾਊਗਾ ਤੇ ਫੇਰ ਹੀ ਚੋਊਗਾ, ਐਦਾਂ ਨਾ ਕੀ ਦੇਣਾ ਵਾ।
ਚੱਲ ਕਰ ਲੈਂਦਾ ਕੰਮ, ਸਾਨੂੰ ਪੁੱਛਦਾ ਤਾਂ ਸਹੀ। ਸਹੀ ਸਹੀ ਨਹੀਂ ਹੋਇਆ ਮੜਿਆ।
ਦਲਜੀਤ।
ਹਾਂਜੀ ਮੰਮੀ।
ਅੱਜ ਛੁੱਟੀ ਪੁੱਤ?
ਨਹੀਂ, ਡਿਊਟੀ ਤੋਂ ਆਇਆ ਮਤਲਬ।
ਆਇਆ ਵਾਂ ਜੀ?
ਹਾਂਜੀ। ਚੱਲ ਕਰ ਲੈਂਦਾ ਕੰਮ, ਸਾਡੇ ਨਾਲ ਗੱਲ ਤੇ ਕਰਦਾ, ਤੇ ਦੁਕਾਨ ਖੋਲ ਦਿੰਦੇ। ਚੱਲ ਇਹ ਤਾਂ ਫਰਜ਼ ਤੇ ਬਣਦਾ ਸੀ ਨਾ ਸਾਡੇ ਨਾਲ ਗੱਲ ਕਰ ਲੈਂਦਾ। ਅਸੀਂ ਕਿਹੜਾ ਦੋਖੀ ਆ ਇਹਦੇ? ਕੰਮ ਕਰਨਾ ਸੀ 100 ਵਾਰੀ ਕਰੇ, ਸਾਨੂੰ ਕੀ ਉਹਦੇ ਨਾਲ।
ਗੱਲ ਕੋ ਭੁੱਲ ਜਾ।
ਨਾਲੇ ਤਾਇਆ ਜੀ ਤੁਹਾਡੇ ਤੋਂ ਕਾਹਦਾ ਲੁਕਾਵਾ?
3 2 1।
ਚਲੋ ਮੈਂ ਤਾਂ ਇਹੋ ਗੱਲ ਹੀ ਕਹਿਣ ਡਿਆ ਵਾਂ ਵੀ ਆਹ ਟਰੈਕਟਰ ਜਿਹੜਾ ਚੰਗਾ ਚੰਗਾ ਉਹਨੂੰ ਵਧੀਆ ਐ ਮਹਿਸੂਸ ਹੋ ਜੇ ਵੀ ਠੀਕ ਕੀਤਾ ਕੰਮ, ਤੇ ਜੇ ਇਹ ਠੀਕ ਰਿਹਾ ਨਾ ਕੰਮ ਕੱਟ ਲਈ ਇੱਕ ਮਿੰਟ। ਮੈਂ ਤਾਂ ਇਹੋ ਗੱਲ ਹੀ ਕਹਿਣ ਡਿਆ ਵੀ ਚੱਲ ਉਹਨੂੰ ਟਰੈਕਟਰ ਪਸੰਦ ਆ ਜੇ ਇੱਕ ਵਾਰੀ, ਜੇ ਇਹ ਕੰਮ ਸਾਡਾ ਠੀਕ ਹੋ ਗਿਆ ਨਾ, ਉਹਨੇ ਹੋਰ ਬੰਦੇ ਨੂੰ ਬੜੇ ਨੂੰ ਦੱਸਣਾ ਵਾ।
ਆਹੋ ਚਲੋ ਕੋਈ ਨਹੀਂ, ਤੁਸੀਂ ਦਿਨ ਰਾਤ ਮਿਹਨਤ ਕੀਤੀ ਆ, ਚੰਗਾ ਹੀ ਹੋਊਗਾ। ਅਸੀਂ ਕਿਹੜਾ ਸਰ
ਨਹੀਂ, ਅਸੀਂ ਕਿਹੜੀ ਕੋਈ ਠੱਗੀ ਠੋਰੀ?
ਅਸੀਂ ਕਿਹੜਾ ਕੋਈ ਠੱਗੀ ਠੋਰੀ ਕੀਤੀ ਆ? ਕੋਈ ਗੱਲ ਨਹੀਂ, ਸਾਰਾ ਕੋਈ ਠੀਕ ਠਾਕ ਹੀ ਹੋਣਾ ਆ।
ਇਹ ਉਹਨਾਂ ਦੀ ਜ਼ਿਆਦਾ ਚੌਧਰ ਉਹਦੀ ਆ ਉੱਥੇ, ਤੇ ਹੁਣ ਪਤਾ ਨਹੀਂ ਗਾਂਹ ਸਮਾਂ ਕਿੱਦਾਂ ਦਾ ਆਉਣਾ। ਮੈਂ ਹੋ ਉਹ ਭਾਜੀ ਮੈਨੂੰ ਇਹ ਆ ਕਿ ਉੱਥੇ ਤੰਗੀ ਨਾ ਕੱਟੇ ਉਹ। ਇੱਕ ਮਿੰਟ ਯਾਰ ਮੈਨੂੰ ਮੈਨੂੰ ਤੇ ਭਾਜੀ ਇਹ ਆ ਕਿ ਜੋਤ ਵਾ ਨਾ ਉੱਥੇ ਤੰਗੀ 'ਚ ਨਾ ਰਵੇ।
1।
ਫੇਰ ਆਉਂਦੇ।
1।
ਭਾਜੀ ਮੈਨੂੰ ਤਾਂ ਇਦਾਂ ਹੋਣ ਡਿਆ ਵਾ ਵੀ ਜੋਤ ਉੱਥੇ ਨਾ ਤੰਗੀ 'ਚ ਨਾ ਰਵੇ ਬਸ।
ਯਾਰ ਮੈਨੂੰ ਇਹ ਆ ਭਾਜੀ ਵੀ ਜੋਤ ਨਾ ਉੱਥੇ ਤੰਗੀ 'ਚ ਨਾ ਰਵੇ।
ਨਹੀਂ, ਇਦਾਂ ਕਰੀਏ ਆਪਾਂ ਨਾ।
ਹਾਂਜੀ।
ਕਾਹਲੀ ਨਾ ਕਰੋ ਅਜੇ।
1
ਯਾਰ ਰੁਕ ਜਾ।
1।
ਕੋਈ ਗੱਲ ਨਾ ਲਵਲੀ।
2 1।
ਕੋਈ ਗੱਲ ਨਹੀਂ ਲਵਲੀ, ਟੈਨਸ਼ਨ
ਆਹੋ, ਇਦਾਂ ਹੀ ਆ। 1।
ਕੋਈ ਗੱਲ ਨਹੀਂ ਲਵਲੀ, ਟੈਨਸ਼ਨ ਨਹੀਂ ਲੈਣੀ। ਕੋਈ ਗੱਲ ਨਹੀਂ, ਆਪਾਂ ਤੇਰੇ ਨਾਲ ਹੀ ਆ। ਜਦੋਂ ਕੋਈ ਗੱਲ ਚੀਜ਼ ਦੀ ਲੋੜ ਹੁੰਦੀ ਹੈ ਤਾਂ ਤੂੰ ਆਪਣੇ ਭਾਈ ਨੂੰ ਦੱਸਿਆ ਕਰ ਆਣ ਕੇ। ਲਵਲੀ, ਫਿਕਰ ਕਿਉਂ ਕਰਨ ਡਿਆ? ਜੇ ਤੈਨੂੰ ਜੋਤ ਦੀ ਟੈਨਸ਼ਨ ਹੈ।
ਤੇ ਫਿਰ ਕੋਈ ਗੱਲ ਨਹੀਂ, ਜੋਤ ਨਾਲ ਸਲਾਹ ਕਰਕੇ ਤੇ ਫਿਰ ਜਿੱਦਾਂ ਉਹ ਕਹੂਗੀ ਉਦਾਂ ਕਰ ਲਾਂਗੇ।
ਬੈਠੇ ਡੈਡੀ?
ਹਾਂਜੀ ਹਾਂਜੀ ਪੁੱਤ।
ਆ ਗਿਆ ਮਾੜਾ ਜਿਹਾ ਹੱਥ ਧੋ ਕੇ।
ਚੱਲ ਯਾਰ, ਮੈਨੂੰ ਤੇ ਇਹ ਆ ਵੀ ਆਰੇ ਲੱਗਾ ਵਾ, ਆਣ ਕੇ ਕੰਮ ਤੋਂ ਰੋਟੀ ਪਾਣੀ ਖਾਊਗਾ ਤੇ ਜਾ ਕੇ ਫੇਰ ਲੱਗੂਗਾ। ਤੇ ਹੁਣ ਕੀ ਕਵਾਂ?
ਉਹੀ ਗੱਲ।
ਚੱਲ ਹੁਣ ਕੰਮ ਖੋਲਿਆ ਵਾ ਤੇ ਕਿੰਨਾ ਖੁਸ਼ ਵਾ ਵੀ ਡੈਡੀ ਜੀ ਆਉਣ ਡੇ ਗਾਗੂ।
ਬਣੇ ਕਰੀ।
2 1 2 1।
ਮੇਰੀ ਗੱਲ ਸੁਣ। ਮਾਸਟਰ, ਇਦਾਂ ਨਹੀਂ ਸੀਨ ਹੋਣਾ ਯਾਰ, ਤੁਹਾਨੂੰ ਜਾਣਾ ਪੈਣਾ।
ਅੱਛਾ, ਮੈਨੂੰ ਜਾਣਾ ਪੈਣਾ? ਮੈਂ ਚੱਲ ਜਾਣਾ ਲਾਗੋਂ ਭਰਾ।
3 2 1।
ਚੱਲ ਯਾਰ, ਮੈਨੂੰ ਇਹ ਆ ਵੀ ਆਪਣਾ ਕੰਮ ਖੋਲਿਆ, ਆਰੇ ਲੱਗ ਗਿਆ ਵਾ। ਚੱਲ ਬਣਦੀ ਤੇ ਹੈਗੀ ਸੀ। ਚੱਲ ਮੈਨੂੰ ਇਹ ਆ ਵੀ ਚੱਲ ਉਹ ਵੀ ਆਰੇ ਲੱਗ ਗਿਆ ਵਾ, ਤੁਸੀਂ ਦੋਵੇਂ ਜੀ ਉਧਰ ਨੂੰ ਚੱਲ ਜਾਂਦੇ ਜੇ ਤੇ ਚੱਲ ਉਹ ਵੀ ਆਪਣਾ ਕੰਮ ਖੋਲ ਕੇ ਬਹਿ ਗਿਆ। ਚੱਲ ਵਧੀਆ ਕੀਤਾ ਵਾ।
ਅੱਗੋਂ ਪਿੱਛੋਂ ਅੱਗੇ ਇੱਕ ਮਿੰਟ।
2 1।
ਚੱਲ ਪੁੱਤ, ਉਹਨੇ ਵਧੀਆ ਕੀਤਾ ਵਾ। ਤੇ ਗੱਲ ਫਿਰ ਮੈਂ ਦੋਵਾਂ ਦੀ ਕਰਨ ਡਿਆ, ਮੈਂ ਕਿਹਾ ਜੇ ਉਹ ਤੁਸੀਂ ਚੱਲ ਜਾਂਦੇ ਡਿਊਟੀ ਤੇ, ਤੇ ਜੇ ਉਹਨੇ ਇਹ ਕੰਮ ਖੋਲਿਆ ਤੇ ਆਖਰਕਾਰ ਆ ਗਈ ਆ।
ਤੇ ਘਰ ਸਲਾਹ ਕਰਨ ਦਾ ਫਰਜ਼ ਨਹੀਂ ਹੈਗਾ? ਆਖਰ ਤੇ ਨਹੀਂ ਆਈ। ਤੇ ਉਹਨੂੰ ਉਹਨੂੰ ਪਤਾ ਹੀ ਆ, ਜੇ ਉਹਨਾਂ ਨੂੰ ਖਾਲ ਫੀਡ ਪਾਊਗਾ ਤੇ ਫੇਰ ਹੀ ਚੋਊਗਾ।
ਕੀ ਬਚਣਾ ਉਹਨਾਂ ਚੋਂ?
ਐਦਾਂ ਨਾ ਕੀ ਦੇਣਾ ਵਾ।
ਚੱਲ ਕਰ ਲੈਂਦਾ ਕੰਮ, ਸਾਨੂੰ ਪੁੱਛਦਾ ਤਾਂ ਸਹੀ। ਸਹੀ ਸਹੀ ਨਹੀਂ ਹੋਇਆ ਮੜੇ।
ਦਲਜੀਤ।
ਹਾਂਜੀ ਮੰਮੀ।
ਅੱਜ ਛੁੱਟੀ ਪੁੱਤ?
ਨਹੀਂ, ਡਿਊਟੀ ਤੋਂ ਆਇਆ ਮਤਲਬ।
ਆਇਆ ਵਾਂ ਜੀ?
ਹਾਂਜੀ। ਚੱਲ ਕਰ ਲੈਂਦਾ ਕੰਮ, ਸਾਡੇ ਨਾਲ ਗੱਲ ਤੇ ਕਰਦਾ, ਤੇ ਦੁਕਾਨ ਖੋਲ ਦਿੰਦੇ। ਚੱਲ ਇਹਦਾ ਫਰਜ਼ ਤੇ ਬਣਦਾ ਸੀ ਨਾ ਸਾਡੇ ਨਾਲ ਗੱਲ ਕਰ ਲੈਂਦਾ। ਅਸੀਂ ਕਿਹੜਾ ਦੋਖੀ ਆ ਇਹਦੇ? ਕੰਮ ਕਰਨਾ ਸੀ 100 ਵਾਰੀ ਕਰੇ, ਸਾਨੂੰ ਕੀ ਉਹਦੇ ਨਾਲ?
ਗੱਲ ਕਰ ਭੁੱਲ ਜਾ।
ਨਾਲੇ ਤਾਇਆ ਜੀ, ਤੁਹਾਡੇ ਤੋਂ ਕਾਹਦਾ ਲੁਕਾਅ ਵਾ?
ਮੈਂ ਜਿੱਦਾਂ ਕਹਾਂ।
ਚਲੋ, ਮੈਂ ਤਾਂ ਇਹੋ ਗੱਲ ਹੀ ਕਹਿਣ ਡਿਆ ਵਾਂ ਵੀ ਆਹ ਟਰੈਕਟਰ ਜਿਹੜਾ ਚੰਗਾ ਚੰਗਾ ਉਹਨੂੰ ਵਧੀਆ ਐ ਮਹਿਸੂਸ ਹੋ ਜੇ ਵੀ ਠੀਕ ਕੀਤਾ ਕੰਮ। ਤੇ ਜੇ ਇਹ ਠੀਕ ਰਿਹਾ ਨਾ ਕੰਮ, ਕੱਟ ਲਈ ਇੱਕ ਮਿੰਟ। ਮੈਂ ਤਾਂ ਇਹੋ ਗੱਲ ਹੀ ਕਹਿਣ ਡਿਆ ਵੀ ਚੱਲ ਉਹਨੂੰ ਟਰੈਕਟਰ ਪਸੰਦ ਆ ਜੇ ਇੱਕ ਵਾਰੀ। ਜੇ ਇਹ ਕੰਮ ਸਾਡਾ ਠੀਕ ਹੋ ਗਿਆ ਨਾ, ਉਹਨੇ ਹੋਰ ਬੰਦੇ ਨੂੰ ਬੜੇ ਨੂੰ ਦੱਸਣਾ ਵਾ।
ਆਹੋ, ਚਲੋ ਕੋਈ ਨਹੀਂ, ਤੁਸੀਂ ਦਿਨ ਰਾਤ ਮਿਹਨਤ ਕੀਤੀ ਆ, ਚੰਗਾ ਹੀ ਹੋਊਗਾ। ਅਸੀਂ ਕਿਹੜਾ ਸਰ
ਨਹੀਂ, ਅਸੀਂ ਕਿਹੜੀ ਕੋਈ ਠੱਗੀ ਠੋਰੀ?
ਅਸੀਂ ਕਿਹੜਾ ਕੋਈ ਠੱਗੀ ਠੋਰੀ ਕੀਤੀ ਆ? ਕੋਈ ਗੱਲ ਨਹੀਂ, ਸਾਰਾ ਕੋਈ ਠੀਕ ਠਾਕ ਹੀ ਹੋਣਾ ਆ।
ਇਹ ਉਹਨਾਂ ਦੀ ਜ਼ਿਆਦਾ ਚੌਧਰ ਉਹਦੀ ਆ ਉੱਥੇ।
ਤੇ ਹੁਣ ਪਤਾ ਨਹੀਂ ਗਾਂਹ ਸਮਾਂ ਕਿੱਦਾਂ ਦਾ ਆਉਣਾ। ਮੈਂ ਉਹ ਭਾਜੀ, ਮੈਨੂੰ ਇਹ ਆ ਵੀ ਉੱਥੇ ਤੰਗੀ ਨਾ ਕੱਟੇ ਉਹ।
ਇੱਕ ਮਿੰਟ ਯਾਰ ਮੈਨੂੰ।
ਮੈਨੂੰ ਤੇ ਭਾਜੀ ਇਹ ਆ ਵੀ ਜੋਤ ਵਾ ਨਾ ਉੱਥੇ ਤੰਗੀ 'ਚ ਨਾ ਰਵੇ। ਫੇਰ ਆਉਂਦੇ।
1।
ਭਾਜੀ, ਮੈਨੂੰ ਤਾਂ ਇਦਾਂ ਹੋਣ ਡਿਆ ਵਾ ਵੀ ਜੋਤ ਉੱਥੇ ਨਾ ਤੰਗੀ 'ਚ ਨਾ ਰਵੇ ਬਸ।
ਯਾਰ ਮੈਨੂੰ ਜਾ।
1।
ਮੈਨੂੰ ਇਹ ਆ ਭਾਜੀ ਵੀ ਜੋਤ ਨਾ ਉੱਥੇ ਤੰਗੀ 'ਚ ਨਾ ਰਵੇ।
ਨਹੀਂ, ਇਦਾਂ ਕਰੀਏ ਆਪਾਂ ਨਾ।
ਹਾਂਜੀ।
ਕਾਹਲੀ ਨਾ ਕਰੋ ਅਜੇ।
1।
ਯਾਰ ਰੁਕ ਜਾ।
1।
ਕੋਈ ਗੱਲ ਨਾ ਲਵਲੀ।
ਆਹ ਦੁਬਾਰਾ 2 1।
ਕੋਈ ਗੱਲ ਨਹੀਂ ਲਵਲੀ, ਟੈਨਸ਼ਨ
ਆਹੋ, ਇਦਾਂ ਹੀ ਆ। 1।
ਕੋਈ ਗੱਲ ਨਹੀਂ ਲਵਲੀ, ਟੈਨਸ਼ਨ ਨਹੀਂ ਲੈਣੀ। ਕੋਈ ਗੱਲ ਨਹੀਂ, ਆਪਾਂ ਤੇਰੇ ਨਾਲ ਹੀ ਆ। ਜਦੋਂ ਕੋਈ ਗੱਲ ਚੀਜ਼ ਦੀ ਲੋੜ ਹੁੰਦੀ ਹੈ ਤਾਂ ਤੂੰ ਆਪਣੇ ਭਾਈ ਨੂੰ ਦੱਸਿਆ ਕਰ ਆਣ ਕੇ।
1।
ਲਵਲੀ, ਫਿਕਰ ਕਿਉਂ ਕਰਨ ਡਿਆ? ਜੇ ਤੈਨੂੰ ਜੋਤ ਦੀ ਟੈਨਸ਼ਨ ਹੈ।
ਤੇ ਫਿਰ ਕੋਈ ਗੱਲ ਨਹੀਂ, ਜੋਤ ਨਾਲ ਸਲਾਹ ਕਰਕੇ ਤੇ ਫਿਰ ਜਿੱਦਾਂ ਉਹ ਕਹੂਗੀ ਉਦਾਂ ਕਰ ਲਾਂਗੇ।